ਪੰਜਾਬ ਸਰਕਾਰ ਨੇ ਵੀ ਇਸ ਉੱਤੇ ਕੋਈ ਪੋਜੀਸ਼ਨ, ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰ ਰਹੇ, ਕੋਈ ਪੋਜੀਸ਼ਨ ਲਈ ਹੈ ਇਹਨਾਂ ਨੇ ਜਾਂ ਕੋਈ ਅ, ਇਹਨਾਂ ਦਾ ਕੋਈ ਆਰਡਰ ਹੋਵੇ?
ਵੀ ਪੰਜਾਬ ਦੇ ਐਡਵੋਕੇਟ ਜਨਰਲ ਨੇ ਇੱਕ ਲੀਗਲ ਓਪੀਨੀਅਨ ਦਿੱਤਾ, ਕਿਉਂਕਿ ਇਹ ਸਾਰਾ ਜਿਹੜਾ ਇੰਟਰਨਲ ਸਿਟੀ ਦਾ, ਇਹ ਕਾਰਪੋਰੇਸ਼ਨ ਦੇ ਥੱਲੇ ਆਉਂਦਾ ਵਾ ਤੇ ਉਹਨਾਂ ਨੇ ਐਨਓਸੀ ਦੇਣੀ ਹੁੰਦੀ ਹੈ। ਐਡਵੋਕੇਟ ਜਨਰਲ ਨੇ ਇੱਕ ਪੂਰਾ ਹਵਾਲਾ ਦੇ ਕੇ ਪੂਰੇ ਹਾਈ ਕੋਰਟ ਦੀਆਂ ਪ੍ਰੋਸੀਡਿੰਗ ਦਾ, ਅਹ, ਜਿਹੜੀਆਂ ਉਹਨਾਂ ਨੂੰ ਫੇਵਰ ਕਰਦੀਆਂ ਸੀ, ਜਿਹੜੀਆਂ ਇਹ ਨਹੀਂ ਟੋਟਲ ਨੂੰ ਨਹੀਂ ਵੇਖ ਕੇ, ਸਿਰਫ ਜਿਹੜੀਆਂ ਫੇਵਰ ਕਰਦੀਆਂ, ਐਡਵੋਕੇਟ ਜਨਰਲ ਨੇ ਉਹਨਾਂ ਦੇ ਬੇਸ ਤੇ ਇੱਕ ਓਪੀਨੀਅਨ ਦੇ ਦਿੱਤਾ ਵੀ ਤੁਹਾਨੂੰ ਐਨਓਸੀ ਦੀ ਲੋੜ ਨਹੀਂਗੀ।
ਲੀਗਲ ਓਪੀਨੀਅਨ ਤੁਸੀਂ ਕਹਿ ਰਹੇ ਵੀ ਉਹ ਕੰਟਰਾ ਵਾਇਰਸ ਅਲਟਰਾ ਵਾਇਰਸ ਹੈਗਾ।
ਅਲਟਰਾ ਵਾਇਰਸ ਹੈ,
To the existing laws violation and ਵੈਸੇ ਵੀ ਮੈਟਰ ਸਬ ਜੁਡਿਸ ਹੈ ਜਦ ਤੱਕ ਇਹਦਾ ਫੈਸਲਾ ਨਹੀਂ ਹੁੰਦਾ, ਰਾਈਟ?
ਜਿਹੜੀ ਵੀ ਬਿਲਡਿੰਗ Illegal ਆ, ਦੂਜੀ ਪਹਿਲੀ ਗੱਲ ਤੇ ਉਹ ਦਰਬਾਰ ਸਾਹਿਬ ਦਾ ਏਰੀਆ, ਹਰਮੰਦਰ ਸਾਹਿਬ ਅਹ ਗੁਰੂ ਰਾਮਦਾਸ ਜੀ ਨੇ ਵਸਾਇਆ, ਸਭ ਤੋਂ ਪੁਰਾਣਾ ਸ਼ਹਿਰ, ਔਰ ਉੱਥੇ ਸਭ ਤੋਂ ਜ਼ਿਆਦਾ Illegal ਕੰਸਟਰਕਸ਼ਨ ਹੁਣ ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਉੱਥੇ ਹੋਈਆਂ। ਔਰ ਤੁਸੀਂ ਉਹਨੂੰ ਲੀਗਲਾਈਜ਼ ਕਰਨ ਦੇ ਤੁਸੀਂ ਰੂਲ ਚੇਂਜ ਕਰ ਦਿਓ, ਤੁਸੀਂ ਹੰਡਰਡ ਪਰਸੈਂਟ ਕਵਰੇਜ ਏਰੀਆ ਕਰ ਸਕਦੇ ਜੇ, ਠੀਕ ਹੈ। ਤੁਸੀਂ ਹਾਈਟੈਕ ਜਿਹੜੀ ਆ ਸਪੈਸੀਫਾਈ ਕਰ ਦਿਓ, ਹੋਰ ਵਧਾ ਲਓ। ਜੇ ਤੁਹਾਨੂੰ ਲੱਗਦਾ ਵੀ ਦਰਬਾਰ ਸਾਹਿਬ ਤੋਂ ਉੱਪਰ ਚਾਹੀਦੀਆਂ ਤਾਂ ਸੌ ਫੁੱਟ ਕਰ ਦਿਓ, ਦੋ ਸੌ ਫੁੱਟ ਕਰ ਦਿਓ।
ਜੋ ਵੀ ਕਰੋ, ਕਾਨੂੰਨ ਬਣਾ ਕੇ ਕਰੋ, ਨਿਯਮ ਬਣਾ ਕੇ ਕਰੋ, ਹਨਾ? ਮਤਲਬ present ਕਾਨੂੰਨ ਤੇ ਨਿਯਮ ਅਲਾਉ ਨਹੀਂ ਕਰਦੇ।
ਜਿਹੜੀ ਹਾਈ ਕੋਰਟ 'ਚ ਦੋ ਹਜ਼ਾਰ ਪੰਦਰਾਂ 'ਚ ਕੰਟੈਂਪਟ ਪਟੀਸ਼ਨ ਪਾਈ, ਉਹਦੇ ਮੈਂ ਪਹਿਲੇ ਪੈਰੇ 'ਚ ਲਿਖਿਆ ਵੀ ਮੈਂ ਗਲਤੀ ਕੀਤੀ ਹਾਈ ਕੋਰਟ 'ਚ ਆ ਕੇ। ਉਹਦਾ ਕਾਰਨ ਇਹ ਵੀ ਪਹਿਲਾਂ ਰਿਸ਼ਵਤ ਸੀ ਦਸ ਹਜ਼ਾਰ ਰੁਪਈਆ, ਜਦੋਂ ਮੈਂ ਹਾਈ ਕੋਰਟ 'ਚ ਆ ਗਿਆ, ਨੋਟਿਸ ਹੋ ਗਿਆ, ਉਹ ਰਿਸ਼ਵਤ ਹੋ ਗਈ ਪੰਜਾਹ ਹਜ਼ਾਰ। ਜਦੋਂ ਹਾਈ ਕੋਰਟ ਨੇ ਦੋ ਤਿੰਨ ਚਾਰ ਆਰਡਰ ਪਾਸ ਕਰਤੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਹੋ ਗਈ ਇੱਕ ਲੱਖ ਰੁਪਈਆ। ਤੇ ਅੱਜ ਜਿਹੜੀ ਅੰਮ੍ਰਿਤਸਰ 'ਚ ਜੇ ਤੁਸੀਂ ਲੈਂਟਰ ਪਾਉਣਾ ਕਿਸੇ ਬਿਲਡਿੰਗ ਦਾ, ਚਾਰ ਦੀਵਾਰੀ ਦੇ ਅੰਦਰ, ਠੀਕ ਹੈ, ਤੁਹਾਨੂੰ ਪੰਜ ਲੱਖ ਰੁਪਈਆ ਪਰ ਲੈਂਟਰ ਜਿਹੜੀ ਰਿਸ਼ਵਤ ਜਿਹੜੀ ਮਿਊਨਿਸਪਲ।
ਇਹ ਜਿਹੜੀ,